ਸੁਖਮਨਪ੍ਰੀਤ ਕੌਰ।
ਤੇ ਕੀ ਗੱਲ ਹੋਈ ਪਾਪਾ ਨੂੰ?
ਉਹਨਾਂ ਦੇ ਪੇਟ 'ਚ ਇਨਫੈਕਸ਼ਨ।
ਕਦੋਂ ਤੋਂ ਇਸ ਤਰ੍ਹਾਂ ਮੰਜੇ ਤੇ?
ਮਹੀਨੇ।
ਮਹੀਨਾ ਹੋ ਚੱਲਿਆ।
ਹਾਂਜੀ।
ਤੇ ਕੀ ਗੱਲ, ਇਲਾਜ ਕਿਉਂ ਨਹੀਂ ਕਰਾਉਂਦੇ ਨੇ?
ਪੈਸਾ ਦੁੱਖਾ ਨਹੀਂ ਹੁੰਦਾ ਫਿਰ।
ਤੇ ਫਿਰ ਕਿਸ ਤਰ੍ਹਾਂ ਚੱਲਣ ਦਾ, ਕਿਸ ਤਰ੍ਹਾਂ ਗੁਜ਼ਾਰਾ ਚੱਲਣ ਦਾ?
ਵੈਸੇ ਹਰ ਮਹੀਨੇ ਤੋਂ ਮੰਜੇ 'ਤੇ ਹੀ ਆ।
ਤੇ ਤੁਸੀਂ ਘਰ ਦਾ ਰੋਟੀ ਪਾਣੀ ਦਾ ਕਿਸ ਤਰ੍ਹਾਂ ਸਰਦਾ?
ਜਦੋਂ ਹੁੰਦੀ ਤਾਂ ਖਾ ਲਈਏ, ਜੇ ਨਹੀਂ ਹੁੰਦੀ ਤਾਂ ਨਹੀਂ ਹੁੰਦੀ।
ਤੇ ਤੇਰੇ ਮੰਮਾ ਕੀ ਕੰਮ ਕਰਦੇ?
ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੇ।
ਤੇ ਹੁਣ ਕੀ ਚਾਹੁੰਦੇ ਤੁਸੀਂ?
ਅਸੀਂ ਇਹੋ ਚਾਹੁੰਦੇ ਛੇਤੀ ਤੋਂ ਛੇਤੀ ਇਲਾਜ ਹੋਏ।
ਨਾ ਭਾਈ ਤੁਹਾਡਾ?
ਚਰਨਜੀਤ।
ਕੀ ਗੱਲ ਹੋਈ ਹੈ ਜਿਹੜਾ ਇਸ ਤਰ੍ਹਾਂ?
ਮੇਰੇ ਪੇਟ 'ਚ ਖਰਾਬੀ ਹੋਈ ਜੀ।
ਕਿੰਨਾ ਚਿਰ ਹੋ ਗਿਆ ਮੰਜੇ ਤੇ?
ਮੈਂ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਕੀ ਗੱਲ, ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਭਾਜੀ ਪੈਸੇ ਹੱਥੋਂ ਨਹੀਂ ਹੁੰਦੇ ਆ।
ਅੱਛਾ। ਕੀ ਕੰਮ ਕਰਦੇ ਸੀ?
ਮੈਂ ਭਾਜੀ ਆਟੋ ਚਲਾਉਂਦਾ।
ਤੇ ਹੁਣ ਰੋਟੀ ਪਾਣੀ ਦਾ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ?
ਰੋਟੀ ਭਾਜੀ ਇਸ ਤਰ੍ਹਾਂ ਹੀ ਕਰਦੇ, ਮਾੜਾ ਮੋਟਾ ਕਰਦੇ, ਕਿਸੇ ਦੇ ਘਰਾਂ ਕੰਮ ਕਰਦੇ, ਇਸ ਤਰ੍ਹਾਂ ਚੱਲੀ ਜਾਂਦਾ।
ਕਿੰਨੇ ਬੱਚੇ ਨੇ?
ਮੇਰੇ ਕੋਲ ਇੱਕ ਲੜਕਾ ਤੇ ਗੁੜੀਆ ਹੈ।
ਤੇ ਹੁਣ ਤੁਸੀਂ ਇਲਾਜ ਦੁੱਖੋਂ ਹੀ ਇੰਨੇ ਚਿਰ ਦੇ ਮੰਜੇ ਤੇ?
ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਇਹ ਕਰਦਾ ਵੀ ਇਲਾਜ ਮੇਰਾ ਭਾਈ ਹੋ ਜਾਵੇ।
ਮੈਂ ਜਿਹਦੇ
ਮਨਜਿੰਦਰ ਕੌਰ।
ਤੇ ਇਹ ਜਿਹੜੇ ਮੰਜੇ ਤੇ ਪਏ ਨੇ, ਕੀ ਲੱਗਦੇ ਤੁਹਾਡੇ?
ਇਹ ਮੇਰੇ ਹਸਬੈਂਡ।
ਕੀ ਨਾਂ ਇਹਨਾਂ ਦਾ?
ਚਰਨਜੀਤ ਸਿੰਘ।
ਕੀ ਗੱਲ ਹੋਈ?
ਇਹਨਾਂ ਨੂੰ ਇਨਫੈਕਸ਼ਨ ਹੋ ਗਈ ਹੈ।
ਤੇ ਕਿੰਨਾ ਚਿਰ ਹੋ ਗਿਆ ਮੰਜੇ ਤੇ?
ਇਹਨਾਂ ਨੂੰ ਮਹੀਨਾ ਹੋ ਗਿਆ ਹੈ।
ਤੇ ਕੀ ਗੱਲ, ਇਲਾਜ ਕਿਉਂ ਨਹੀਂ ਕਰਾਉਂਦੇ ਪਏ?
ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ।
ਕੀ ਗੱਲ ਕੀ, ਪੂਰੀ ਦੱਸੋ ਸਾਰੀ।
ਕਿਉਂਕਿ ਇਹ ਮੰਜੇ ਤੇ ਆ ਤੇ ਸਾਡੇ ਕੋਲ ਪੈਸਾ ਧੇਲਾ ਨਹੀਂ ਹੈਗਾ, ਇਸ ਕਰਕੇ ਅਸੀਂ ਲੋਕਾਂ ਦਾ ਕੰਮ ਕਰਦੇ, ਨਾ ਸਾਡੇ ਕੋਲ ਕੋਈ ਰੋਟੀ ਪਾਣੀ ਦੀ ਹੈ, ਨਾ ਕੋਈ ਦਵਾਈ ਬੂਟੀ ਦੀ, ਮੰਗ ਮੁੰਗ ਕੇ ਗੋਲੀ ਇੱਕ ਨੂੰ ਦੇ ਸਕੀਦੀ ਹੈ, ਇਸ ਕਰਕੇ ਸਾਡੇ ਕੋਲ ਨਹੀਂ ਇਹਨਾਂ ਦਾ ਇਲਾਜ ਕਰਾਇਆ ਜਾਂਦਾ।
ਤੇ ਕੀ ਡਾਕਟਰ ਕੀ ਕਹਿੰਦੇ, ਕਿੰਨਾ ਪੈਸਾ ਲੱਗੂ?
ਡਾਕਟਰ ਤੇ ਬਹੁਤ ਪੈਸਾ ਦੱਸਦੇ ਆ, ਪਰ ਸਾਡੇ ਕੋਲ ਪੈਸਾ ਨਹੀਂ ਹੈਗਾ ਹੁਣ ਇਹਨਾਂ ਦੇ ਇਲਾਜ ਕਰਾਉਣ ਜੋਗ ਵੀ।
ਹੁਣ ਬੱਚਿਆਂ ਦੇ ਬੱਚੇ ਸਕੂਲ ਜਾਂਦੇ ਆ ਕਿ ਬੈਠੇ ਘਰੇ ਹੀ?
ਨਹੀਂ, ਬੱਚੇ ਸਰਕਾਰੀ ਸਕੂਲ ਜਾਂਦੇ ਨੇ।
ਸਰਕਾਰੀ ਸਕੂਲ ਪਏ ਆ।
ਹਾਂਜੀ।
ਕੀ ਮੰਗ ਹੁਣ ਤੁਸੀਂ ਕੀ ਕਰਦੇ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਛੇਤੀ ਤੋਂ ਛੇਤੀ ਇਲਾਜ ਕਰਵਾਇਆ ਜਾਵੇ।
ਤੁਹਾਡਾ ਮੋਬਾਈਲ ਨੰਬਰ ਕੀ ਹੈ?
7837311925।
ਫਿਰ?
7837311925।